ਦੋਸਤੋ, ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਜਾਣੀ A Mera Punjab ਵੱਲੋਂ ਤੇ ਤੁਹਾਡੇ ਆਪਣੇ ਹੋਸਟ ਜਾਣੀ ਬਾਵਾ ਵਿੱਕੀ ਵੱਲੋਂ ਜੀ। ਸ਼ੁਰੂ ਕਰਦੇ ਹਾਂ ਜੀ ਫਨੀ ਚੁਟਕਲਿਆਂ ਦਾ ਦੌਰ। ਦੋਸਤੋ, ਕੀ ਹੁੰਦਾ ਜੀ, ਜਿਹੜੇ ਬੱਚੇ ਹੁੰਦੇ ਨੇ ਉਹ ਸ਼ੈਤਾਨ ਵੀ ਹੁੰਦੇ ਨੇ ਤੇ ਉਹ ਮਾਸੂਮ ਵੀ ਹੁੰਦੇ ਆ ਜੀ। ਇੱਕ ਵਾਰ ਇੱਕ ਬਾਪ ਨੇ ਆਪਦੇ ਬੱਚੇ ਨੂੰ ਇੱਕ ਰੇਲ ਗੱਡੀ ਵਾਲਾ ਖਿਡੌਣਾ ਲਿਆਤਾ ਜੀ ਖੇਡਣ ਵਾਸਤੇ। ਤਾਂ ਬੱਚਾ ਉਹ ਰੇਲ ਗੱਡੀ ਵਾਲੇ ਖਿਡੌਣੇ ਨਾਲ ਖੇਡਣ ਲੱਗ ਗਿਆ। ਤਾਂ ਬਾਪ ਨੇ ਥੋੜੇ ਟਾਈਮ ਬਾਅਦ ਬੱਚੇ ਦੇ ਕਮਰੇ ਦਾ ਗੇਟ ਖੋਲ੍ਹ ਕੇ ਦੇਖਿਆ ਵੀ ਦੇਖਾਂ ਕੀ ਕਰ ਰਿਹਾ। ਜਦੋਂ ਬਾਪ ਨੇ ਬੱਚੇ ਵਾਲੇ ਕਮਰੇ ਦਾ ਗੇਟ ਖੋਲ੍ਹਿਆ ਜੀ, ਤਾਂ ਬੱਚਾ ਰੇਲ ਗੱਡੀ ਨਾਲ ਖੇਡ ਰਿਹਾ ਸੀ ਤੇ ਕਹਿ ਰਿਹਾ ਸੀ, ਕਹਿੰਦਾ ਜਿਹੜੇ ਉੱਲੂ ਦੇ ਪੱਠੇ ਨੇ ਰੇਲ ਗੱਡੀ 'ਚ ਚੜ੍ਹਨਾ ਚੜ੍ਹ ਜਾਓ, ਜਿਹੜੇ ਉੱਲੂ ਦੇ ਪੱਠੇ ਨੇ ਰੇਲ ਗੱਡੀ 'ਚ ਉਤਰਨਾ ਉਤਰ ਜਾਓ। ਇਹ ਸੁਣ ਕੇ ਬਾਪ ਨੂੰ ਬੜਾ ਐਂ ਲੱਗਿਆ ਵੀ ਇਹ ਤਾਂ ਗਾਲਾਂ ਕੱਢੀ ਜਾਂਦਾ। ਬਾਪ ਨੂੰ ਗੁੱਸਾ ਆਇਆ ਜੀ, ਉਹਨੇ ਉਹ ਰੇਲ ਗੱਡੀ ਵਾਲਾ ਖਿਡੌਣਾ ਫੜ ਕੇ ਬੱਚੇ ਨੂੰ ਕਹਿੰਦਾ, ਐਂ ਕਰ ਓਏ, ਨਹੀਂ ਖੇਡਣਾ, ਤੂੰ ਐਂ ਕਰ, ਆਹ ਕਿਤਾਬ ਲੈ, ਕਿਤਾਬ ਲੈ ਕੇ ਬਹਿ ਜਾ ਤੇ ਪੜ੍ਹ। ਚਲੋ ਬੱਚਾ ਪੜ੍ਹਨ ਲੱਗ ਗਿਆ ਜੀ। ਬਾਪ ਬਾਜ਼ਾਰ 'ਚ ਕੰਮ ਵਗ ਗਿਆ ਜੀ। ਦੋ ਕੁ ਘੰਟਿਆਂ ਬਾਅਦ ਜਦੋਂ ਬਾਪ ਵਾਪਸ ਆਇਆ, ਬਾਪ ਨੇ ਦੇਖਿਆ ਬੱਚੇ ਵਾਲੇ ਕਮਰੇ ਦਾ ਗੇਟ ਖੋਲ੍ਹ ਕੇ ਵੀ ਬੱਚਾ ਪੜ੍ਹੀ ਜਾ ਰਿਹਾ ਸੀ। ਤਾਂ ਬਾਪ ਨੂੰ ਤਰਸ ਆ ਗਿਆ ਜੀ। ਉਹਨੇ ਕੀ ਕੀਤਾ ਜੀ, ਬੱਚੇ ਦੇ ਹੱਥ 'ਚੋਂ ਕਿਤਾਬ ਫੜ ਕੇ ਰੱਖਤੀ, ਕਹਿੰਦਾ ਪੁੱਤ ਤੂੰ ਬਹੁਤ ਪੜ੍ਹ ਲਿਆ, ਤੂੰ ਐਂ ਕਰ, ਤੂੰ ਫੇਰ ਖੇਡ ਲਾ। ਚਲੋ ਬੱਚਾ ਰੇਲ ਗੱਡੀ ਨਾਲ ਫੇਰ ਖੇਡਣ ਲੱਗ ਗਿਆ ਜੀ। ਤਾਂ ਬਾਪ ਨੇ ਥੋੜ੍ਹੇ ਟਾਈਮ ਬਾਅਦ ਜਦੋਂ ਬੱਚੇ ਵਾਲੇ ਕਮਰੇ ਦਾ ਗੇਟ ਖੋਲ੍ਹ ਕੇ ਦੇਖਿਆ ਵੀ ਦੇਖਾਂ ਕੀ ਕਰੀ ਜਾਂਦਾ ਗਾ, ਤਾਂ ਬੱਚਾ ਰੇਲ ਗੱਡੀ ਨਾਲ ਫੇਰ ਖੇਡੀ ਜਾਵੇ। ਬੱਚਾ ਪਤਾ ਜੀ ਕੀ ਕਹੀ ਜਾਵੇ, ਕਹਿੰਦਾ ਜਿਹੜੇ ਉੱਲੂ ਦੇ ਪੱਠੇ ਨੇ ਰੇਲ ਗੱਡੀ 'ਚ ਚੜ੍ਹਨਾ ਚੜ੍ਹ ਜਾਓ, ਜਿਹੜੇ ਉੱਲੂ ਦੇ ਪੱਠੇ ਨੇ ਰੇਲ ਗੱਡੀ 'ਚ ਉਤਰਨਾ ਉਤਰ ਜਾਓ, ਰੇਲ ਗੱਡੀ ਪਹਿਲਾਂ ਹੀ ਇੱਕ ਕਮੀਨੇ ਬੰਦੇ ਕਰਕੇ ਦੋ ਘੰਟੇ ਗਿਆਰਾਂ ਮਿੰਟ ਲੇਟ ਆ। ਰੇਲ ਗੱਡੀ ਤੋਂ ਜੀ ਇੱਕ ਗੱਲ ਯਾਦ ਆ ਗਈ। ਇੱਕ ਮੁੰਡੇ ਨੂੰ ਇੱਕ ਕੁੜੀ ਵਾਲਿਆਂ ਨੇ ਦੇਖਣ ਆਉਣਾ ਸੀ। ਤਾਂ ਮੁੰਡੇ ਨੂੰ ਉਹਦਾ ਪਿਓ ਕਹਿੰਦਾ ਮੇਰੀ ਗੱਲ ਸੁਣ, ਐਵੇਂ ਨਾ ਉਰੇ ਪਰੇ ਦੀਆਂ ਗੱਲਾਂ ਮਾਰੀ ਜਾਈਂ, ਤੂੰ ਕੋਈ ਲੰਬਾ ਗੱਪ ਮਾਰੀ। ਉਹ ਕਹਿੰਦਾ ਪਾਪਾ ਜੀ ਟੈਨਸ਼ਨ ਹੀ ਨਾ ਲਓ, ਤੁਸੀਂ ਟੈਨਸ਼ਨ ਹੀ ਨਾ ਲਓ, ਆਉਣ ਦਿਓ ਤਾਂ ਸਹੀ। ਚਲੋ ਕੁੜੀ ਵਾਲੇ ਜੀ ਮੁੰਡੇ ਨੂੰ ਦੇਖਣ ਜਦੋਂ ਘਰੇ ਪਹੁੰਚੇ ਤਾਂ ਉਹਨਾਂ ਨੇ ਚਾਹ ਚੂਹ ਪੀਤੀ ਜੀ। ਤਾਂ ਮੁੰਡੇ ਨੇ ਕਿਹਾ ਵੀ ਪਾਪਾ ਜੀ ਨੇ ਕਿਹਾ ਸੀ ਵੀ ਲੰਬਾ ਗੱਪ ਮਾਰੀ। ਮੁੰਡਾ ਕਹਿੰਦਾ ਪਾਪਾ ਜੀ ਉਹ ਆਪਣੀ ਰੇਲ ਗੱਡੀ ਦੀ ਚਾਬੀ ਦਿਓ, ਧੁੱਪੇ ਖੜੀ ਆ, ਛਾਵੇਂ ਕਰਕੇ ਆਉਣੀ ਆ। ਸੋ ਦੋਸਤੋ, ਜੇ ਤੁਹਾਡੇ ਕੋਲ ਵੀ ਇਦਾਂ ਦਾ ਕੋਈ ਫਨੀ ਚੁਟਕਲਾ ਜੀ ਤਾਂ ਤੁਸੀਂ ਇਸ WhatsApp number ਤੇ ਭੇਜ ਸਕਦੇ ਹੋ ਜੀ ਆਪਦੇ ਨਾਂ ਤੇ ਆਪਦੇ ਐਡਰੈਸ ਦੇ ਨਾਲ। ਸਾਰੇ ਵੀਰਾਂ ਦਾ ਚੈਨਲ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਸਾਰੇ ਦੋਸਤਾਂ ਨੂੰ ਸਲੂਟ ਹੈ ਜੀ।